ਹੈਲੋ ਜੀ, Sat shree akal ਸਾਰਿਆਂ ਨੂੰ। Sukh Vlogs Boparai ਤੁਹਾਡਾ ਸਵਾਗਤ ਹੈ। ਤੇ ਅੱਜ ਜੇਠਾ ਵੀਰਵਾਰ ਆ ਤੇ ਮੈਂ ਨਿਆਜ ਬਣਾਉਂਗੀ। ਤਾਂ ਦੇਖੋ, ਥੋੜ੍ਹੀ ਜਿਹੀ ਗਲਾਸੀ ਕੁ ਨਿਆਜ ਬਣਾਉਂਗੀ ਮੈਂ। ਆਹ ਰੱਖਿਆ ਫਰਾਈ ਪੈਨ, ਇਹ 'ਚ ਬਣਾਉਂਗੀ ਮੱਥਾ ਟੇਕਣ ਨੂੰ। ਤੇ ਲਓ, ਗੈਸ ਬਾਲ ਲਿਆ ਮੈਂ। ਤੇ ਮੇਰੀ ਵੀਡੀਓ ਐਂਡ ਤੱਕ ਦੇਖਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ ਸਾਡੇ ਵਲੋਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਤੇ ਪਾਣੀ ਹੁਣ ਵਿੱਚ ਰੱਖ ਲਿਆ ਤੇ ਇੱਕ ਗਲਾਸੀ ਆ ਪੂਰੀ, ਤੇ ਵੱਡਾ ਗਲਾਸ ਪਾ ਲੈਣਾ ਆਪਾਂ ਪਾਣੀ ਦਾ। ਤੇ ਚੌਲ ਧੋ ਕੇ ਪਾ ਲੈਣੇ ਵਿੱਚ ਇਹਦੇ। ਦੇਗ ਦਾ ਪ੍ਰਸ਼ਾਦ ਜਿਹੜਾ ਹੁੰਦਾ ਨਾ, ਮੈਨੂੰ ਪਾਣੀ ਫੜਾ ਚ ਇਹ 'ਚ ਪਾ ਦੇ। ਥੋੜ੍ਹੀ ਜਿਹੀ ਦੇ ਪਾਣੀ ਨਾ।
ਪਾ ਲਿਆ।
ਤੇ ਆਪਾਂ ਚੌਲ ਧੋ ਲਏ ਆ, ਧੋ ਕੇ ਤਾਂ ਇਹਦੇ ਵਿੱਚ ਪਾ ਦੇਣਾ ਫਰਾਈ ਪੈਨ 'ਚ। ਤੇ ਫਿਰ ਥੋੜ੍ਹੇ ਚੌਲ ਹੋ ਗਏ ਤੇ ਫਿਰ ਬਾਅਦ 'ਚੋਂ ਮਿੱਠਾ ਪਾ ਦੇਣਾ ਵਿੱਚ ਇਹਦੇ। ਤੇ ਪਾਣੀ ਇੰਨਾ ਹੀ ਬਹੁਤ ਆ। ਇਹ ਹਰ ਜੇਠੇ ਵੀਰਵਾਰ ਨਿਆਜ ਦੇਈਦੀ ਆ ਪੀਰਾਂ ਦੇ, ਦੇਣੀ ਚਾਹੀਦੀ ਆ। ਤੇ ਹੁਣ ਮੈਂ ਇੱਦਾਂ ਸਾਰੇ ਧੋ ਕੇ ਪਾ ਲੈਣੇ ਵਿੱਚ ਇਹਦੇ। ਆਹ ਦੇਖੋ। ਤੇ ਬਾਅਦ 'ਚ ਥੋੜ੍ਹਾ ਜਦੋਂ ਮਤਲਬ ਹੋ ਗਏ, ਬਣ ਗਏ, ਤੇ ਫਿਰ ਵਿੱਚ ਪਾ ਦੇਣਾ ਮੈਂ ਮਿੱਠੇ ਵਾਲੀ ਆਹ ਕੌਲੀ। ਤੇ ਫਿਰ ਪਾਉਂਗੀ ਰੰਗ। ਤੇ ਠੂਠੀ ਸੌਗੀ ਵਗੈਰਾ ਮੇਰੇ ਤੋਂ ਹੈ ਨਹੀਂ, ਉਹ ਮੈਂ ਅਗਲੀ ਵਾਰ ਜਦੋਂ ਪ੍ਰਸ਼ਾਦ ਨਿਆਜ ਬਣਾਉਂਗੀ ਤੇ ਫਿਰ ਪਾਉਂਗੀ ਵਿੱਚ ਉਹਦੇ। ਇਹ ਸਿਮ 'ਤੇ ਪਕਾਉਣੇ ਪੈਂਦੇ ਆ, ਬਹੁਤਾ ਨਹੀਂ ਇਹ ਜਿੱਦਾਂ ਸੇਕ ਵਿੱਚ ਨਹੀਂ ਰੱਖਣੇ ਪੈਂਦੇ। ਆਹ ਕੀ ਦੇਸੀ ਘਿਓ ਦੀ ਡੱਬੀ ਆ, ਇਹ ਛੋਟੀ ਇਸੇ ਕੰਮ ਨੂੰ ਲਿਆਂਦੀ ਆ। ਹਾਂਜੀ, ਮੈਂ ਚੌਲ ਧੋ ਕੇ ਪਾਤੇ ਵਿੱਚ ਇਹਦੇ ਪਾਣੀ 'ਚ। ਤੇ ਹੁਣ ਮੈਂ ਪਾਉਂਗੀ ਘਿਓ, ਦੇਸੀ ਘਿਓ ਪਾਉਂਗੀ। ਪ੍ਰਸ਼ਾਦ ਵਾਸਤੇ ਵੱਖਰਾ ਰੱਖਿਆ ਹੁੰਦਾ ਮੈਂ ਇਹ ਨਿਆਜ ਵਾਸਤੇ। ਤੇ ਆ ਥੋੜ੍ਹਾ ਜਿਹਾ ਮੈਂ ਕਲਰ ਪਾਉਂਗੀ ਵਿੱਚ ਇਹਦੇ। ਤੇ ਆਹ ਖੰਡ। ਤੇ ਹੁਣ ਖੰਡ ਪਾ ਦੇਣੀ ਆ ਤੇ ਸਿਮ ਤੇ ਰੱਖ ਦੇਣਾ ਇਹਨੂੰ, ਤਾਂ ਆਪੇ ਹੌਲੀ ਹੌਲੀ ਪ੍ਰਸ਼ਾਦ ਬਣ ਜਾਣਾ ਹੈ।
ਇਹਨੂੰ ਰੱਖਤਾ ਸਿਮ ਤੇ ਇਹਨੂੰ, ਉੱਪਰ ਇਹਦਾ ਢੱਕਣ। ਜਦੋਂ ਬਣੂਗਾ ਫਿਰ ਚੈੱਕ ਕਰਦੇ ਆ ਫਿਰ ਉਹਨੂੰ ਦੇਖ। ਹਾਂਜੀ, ਨਿਆਜ ਦਾ ਪ੍ਰਸ਼ਾਦ ਬਣ ਕੇ ਹੋ ਗਿਆ ਤਿਆਰ ਤੇ ਥੋੜ੍ਹਾ ਮੈਂ ਕਿਹਾ ਠੰਡਾ ਹੋ ਜਾਵੇ ਤੇ ਫਿਰ ਮੈਂ ਜਾਨੀ ਮੱਥਾ ਟੇਕਣ ਪੀਰਾਂ ਦੇ। ਤੇ ਥੋੜ੍ਹਾ ਠੰਡਾ ਹੋ ਗਿਆ ਉੱਦਾਂ, ਪਹਿਲਾਂ ਮੈਂ ਗੈਸ ਬੰਦ ਕਰ ਲਿਆ ਸੀਗਾ, ਸਿਮ ਤੇ ਬਣਾਇਆ ਪ੍ਰਸ਼ਾਦ। ਤੇ ਪੀਰਾਂ ਦੇ ਪਹਿਲਾਂ ਭੋਗ ਲਵਾਉਣਾ ਹੈ, ਮੱਥਾ ਟੇਕਣਾ ਹੈ ਤੇ ਫਿਰ ਵਰਤਾਉਣਾ ਹੈ ਸੰਗਤ। ਫਿਰ ਖਾਵਾਂਗੇ ਮੱਥਾ ਟੇਕ ਕੇ, ਪ੍ਰਸ਼ਾਦ ਫਿਰ ਵੰਡਾਂਗੇ। ਤੇ ਜੇਠਾ ਵੀਰਵਾਰ ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਜਿਹੜਾ ਵੀ ਜੇਠਾ ਮਹੀਨੇ ਬਾਅਦ ਆਉਂਦਾ ਆ ਵੀਰਵਾਰ। ਤੇ ਚਲੋ ਹੁਣ ਮੈਂ ਚੱਲਦੀ ਹਾਂ, ਜਾ ਕੇ ਨਿਆਜ ਚਾੜ੍ਹਦੇ ਹਾਂ ਪੀਰਾਂ ਦੇ, ਮੱਥਾ ਟੇਕਦੇ, ਅਰਦਾਸ ਬੇਨਤੀ ਕਰਦੇ ਹਾਂ, ਹੈ ਨਾ। ਪੀਰ ਫਕੀਰ ਮਿਹਰ ਕਰੋ ਸਾਰਿਆਂ ਤੇ, ਤੰਦਰੁਸਤੀ ਬਖਸ਼ੋ। ਚਲੋ ਜੀ, ਮੈਂ ਹੁਣ ਲੈ ਲਿਆ ਪ੍ਰਸ਼ਾਦ, ਪਾ ਲਿਆ ਕੌਲੀ 'ਚ ਤੇ ਭੋਗ ਲਵਾ ਕੇ ਤੇ ਫਿਰ ਆਪਾਂ ਭਾਂਡੇ 'ਚ ਪਾ ਦੇਣਾ ਆ ਕੇ। ਤੇ ਫਿਰ ਹੁਣ ਪੀਰਾਂ ਜਗ੍ਹਾ ਪਹੁੰਚ ਗਈ ਹਾਂ, ਜੋ ਕਿ ਸਾਡੀ ਹਵੇਲੀ ਦੇ ਨਾਲ ਹੀ ਆ। ਤੇ ਆ ਲੈਂਦਾ ਪ੍ਰਸ਼ਾਦ ਬਣਾ ਕੇ ਤੇ ਆ ਮੱਥਾ ਟੇਕਣਾ ਪੀਰਾਂ ਦੇ। ਦੇਖੋ, ਸਭ ਕੁਛ ਪੀਰਾਂ ਦਾ ਹੀ, ਸਾਡਾ ਤਾਂ ਕੁਛ ਵੀ ਨਹੀਂ ਹੈ। ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਤੇ ਇੱਧਰ ਚਿਰਾਗ ਕੀਤਾ ਆ ਤੇ ਸਾਡੇ ਛੋਟੇ ਨੇ ਕੀਤਾ ਚਿਰਾਗ ਤੇ ਬਹੁਤ ਸੇਵਾ ਕਰਦਾ ਉਹ, ਮਨੋਂ ਤਨੋਂ ਸੇਵਾ ਕਰਦਾ ਆ। ਚਲੋ ਅਸੀਂ ਵੀ ਸੇਵਾ ਕਰੀ ਦੀ ਆ। ਦੇਖੋ ਚਿਰਾਗ ਬੱਤੀ। ਪੀਰ ਨਿਗਾਹੇ ਵਾਲਾ ਆਸਾਂ ਮੁਰਾਦਾਂ ਪੂਰੀਆਂ ਕਰੇ, ਸਭ ਦਾ ਭਲਾ ਕਰੇ। ਪੀਰ ਨਿਗਾਹੇ ਵਾਲਾ ਲੱਖ ਦਾਤਾ ਦੁੱਖ ਕਲੇਸ਼ ਸਾਰਿਆਂ ਦੇ ਖਤਮ ਕਰੇ। ਤੇ ਜੋ ਮੇਰੀ ਇੱਛਾ ਆ, ਮੇਰਾ ਪੀਰ ਨਿਗਾਹੇ ਵਾਲਾ ਮੇਰੀ ਸੁਣੇ ਤੇ ਇੱਛਾ ਮੇਰੀਆਂ ਪੂਰੀਆਂ ਕਰੇ। ਅੱਗੇ ਵੀ ਬਹੁਤ ਕੁਝ ਦਿੱਤਾ ਤੇ ਹੁਣ ਜੋ ਮੇਰੀ ਇੱਛਾ ਮਨ ਵਿੱਚ ਹੈਗੀ ਆ ਤੇ ਪੀਰ ਨਿਗਾਹੇ ਵਾਲਾ ਸੁਣੇ ਲਾਗੇ ਹੋ ਕੇ। ਤੇ ਆਹ ਦੇਖੋ ਜੀ, ਜਿਹੜਾ ਤੂਤ ਆ, ਇਹ ਪੀਰਾਂ ਨੇ ਜਿੱਦਾਂ ਉਹਨਾਂ ਦੀ ਕਿਰਪਾ ਦੇ ਨਾਲ ਹੀ ਆਪੇ ਇਹ ਜੰਮਿਆ ਆ। ਤਾਂ ਅਸੀਂ ਇਹਨੂੰ ਨਹੀਂ ਲਾਇਆ ਤਾਂ ਨਹੀਂ ਅਸੀਂ ਉਗਾਇਆ ਇਹਨੂੰ, ਤੇ ਕੁਦਰਤੀ ਇਹ ਪੀਰਾਂ ਦੀ ਜਿੱਦਾਂ ਕਹਿ ਲਓ ਕਿਰਪਾ ਇੰਨੀ ਆ, ਆਪ ਹੀ ਜੰਮਿਆ ਤੇ ਸਾਲ 'ਚ ਦੋ ਵਾਰੀ ਫੁੱਟਦਾ ਇਹ। ਸੋ ਇਹ ਗੱਲ ਦੇਖੋ ਹੁਣ ਆਹ ਗੋਲਾਂ ਤੇ ਗੋਲਾਂ ਹੁਣ ਪੱਕ ਜਾਣੀਆਂ ਦਿਨ। ਤੇ ਪੀਰਾਂ ਦੀ ਇੰਨੀ ਕਿਰਪਾ ਆ, ਹੁਣ ਨਿਸ਼ਾਨ ਸਾਹਿਬ ਆ ਜੀ। ਤੇ ਪੀਰ ਫਕੀਰ ਸਾਨੂੰ ਦਿੱਤਾ ਬਹੁਤ, ਇਹ ਤੋਂ ਜ਼ਿਆਦਾ ਦੇਣ, ਤਾਂ ਜੋ ਅਸੀਂ ਪੀਰਾਂ ਦੇ ਮਤਲਬ ਹੋਰ ਸੇਵਾ ਕਰੀਏ, ਹੈ ਨਾ, ਜ਼ਿਆਦਾ ਜ਼ਿਆਦਾ ਸੇਵਾ ਕਰੀਏ। ਤੇ ਇਹ ਦੇਖੋ ਪ੍ਰਸ਼ਾਦ। ਤੇ ਮੈਂ ਹੁਣ ਪੰਜ ਥਾਂ ਚੜਾਉਂਗੀ। ਜੈ ਹੋ ਪੀਰਾਂ, ਪੀਰ ਨਿਗਾਹੇ ਵਾਲਿਆ, ਕਿਰਪਾ ਕਰ, ਸਰਬੱਤ ਦਾ ਭਲਾ ਕਰ, ਤੇਰੀ ਸਦਾ ਹੀ ਜੈ। ਤੇ ਨਿਸ਼ਾਨ ਸਾਹਿਬ ਤੇ ਇੱਥੇ ਵੀ ਪੰਜ ਜਗ੍ਹਾ। ਲੱਖ ਦਾਤਾ ਪੀਰ ਗਿਆਰ੍ਹਵੀਂ ਵਾਲਾ, ਤੇਰੀ ਸਦਾ ਹੀ ਜੈ। ਇਹ ਸਾਡੇ ਜਿਹੜੀ ਪੀਰ ਨਿਗਾਹੇ ਦੀ ਜਗ੍ਹਾ ਹੈ, ਮਤਲਬ ਜਦ ਦੀ ਚੱਲਦੀ ਆ ਰਹੀ, ਸ਼ੁਰੂ ਤੋਂ ਚੱਲਦੀ ਆ ਰਹੀ ਆ। ਪਹਿਲਾਂ ਮੰਮੀ ਹੁਣੀ ਬੋਪਾਰਾਏ ਜਿਹੜੇ ਆ ਵਾਲੇ ਆ, ਉਹ ਚਿਰਾਗ ਕਰਦੇ ਹੁੰਦੇ ਸੀਗੇ। ਉਹ ਤੋਂ ਬਾਅਦ ਹੁਣ ਤੁਹਾਨੂੰ ਪਤਾ ਵੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਹੁੰਦੀ ਆ, ਜੋ ਵੀ ਆਪਣੀ ਜਗ੍ਹਾ ਹੋਵੇ ਤੇ ਆਪਾਂ ਨੂੰ ਮੰਨਣਾ ਪੈਂਦਾ ਆ, ਔਰ ਮੰਨਣਾ ਵੀ ਚਾਹੀਦਾ। ਮੰਨਣਾ ਆਪਣੇ ਫਾਇਦੇ ਲਈ ਮੰਨਣਾ, ਆਪਾਂ ਕਿਹੜਾ ਕਿਸੇ ਲਈ ਮੰਨਣਾ ਜਾਂ ਕਿੱਦਾਂ, ਹੈ ਨਾ। ਸੋ ਇਹ ਗੱਲ ਆ। ਤਾਂ ਪੀਰਾਂ ਦੀਆਂ ਖੜਾਵਾਂ, ਜੈ ਹੋ ਪੀਰ। ਤੇ ਹੁਣ ਗਾਂਹ ਮੇਰੀ ਡਿਊਟੀ ਲੱਗੀ ਆ। ਸਾਲ ਬਾਅਦ ਆਪਣੇ ਜਿੱਦਾਂ ਕਹਿ ਲਓ ਪ੍ਰੋਗਰਾਮ ਹੁੰਦਾ ਜੁਲਾਈ ਦੇ ਮਹੀਨੇ, ਜੋ ਤਿਲ ਫੁੱਲ ਭੇਟਾ ਪ੍ਰਵਾਨ ਹੁੰਦਾ ਆ, ਸੇਵਾ ਹੁੰਦੀ ਹੈ, ਲੰਗਰ ਭੰਡਾਰਾ ਹੁੰਦਾ ਆ। ਪੀਰਾਂ ਦੀ ਮਿਹਰ ਦੇ ਨਾਲ ਆਪਣੇ ਖਜ਼ਾਨਿਆਂ ਚੋਂ ਜੋ ਖਜ਼ਾਨੇ ਸਾਡੇ ਭਰੇ ਭਰਪੂਰ ਰਹਿਣ, ਆਪਣੀ ਮਿਹਰ ਭਰਿਆ ਹੱਥ ਰੱਖਣ। ਸੋ ਇਹ ਕਿੰਨੇ ਵਧੀਆ ਆ ਫੁੱਲ ਵੀ, ਫੁੱਲ ਵਗੈਰਾ, ਚਾਦਰ, ਸਾਰਾ ਕੁਛ, ਮਤਲਬ ਉਹਨੇ ਪ੍ਰੋਗਰਾਮ ਸਾਰਾ ਹੀ ਹੁੰਦਾ ਉਹਦਾ। ਤੇ ਦੇਖੋ ਚਾਦਰ ਧੋ ਕੇ ਰੱਖਣੀ ਆ ਉਹਨੇ, ਤੇ ਬਹੁਤ ਸੇਵਾ ਕਰਦਾ। ਪੀਰ ਫਕੀਰ ਉਹਦੀ ਲਾਗੇ ਹੋ ਕੇ ਸੁਣਨ ਤੇ ਉਹਦੀ ਮਨਸ਼ਾ ਪੂਰੀ ਕਰਨ। ਸੋ ਇਹ ਗੱਲ ਆ। ਤੇ ਹੁਣ ਮੈਂ ਨਿਆਜ ਦਾ ਪ੍ਰਸ਼ਾਦ ਚਾੜ੍ਹਤਾ ਆ, ਮੱਥਾ ਟੇਕਤਾ ਤੰਦਰੁਸਤੀ ਲਈ, ਮਨੋਕਾਮਨਾ ਵਾਸਤੇ, ਜਿਹੜੀ ਮੇਰੇ ਮਨ 'ਚ ਮਨੋਕਾਮਨਾ ਹੈਗੀ ਆ, ਮੇਰੇ ਪੀਰ ਨਿਗਾਹੇ ਵਾਲਾ ਲਾਗੇ ਹੋ ਕੇ ਸੁਣੇ ਮੇਰੀ, ਹੈ ਨਾ, ਜੋ ਸਾਡੇ ਜਿਹੜੇ ਵਿਗੜੇ ਕਾਰਜ ਆ ਉਹ ਸਵਾਰੇ। ਤੇ ਸੋ ਇਹ ਗੱਲ ਮੈਂ ਪੀਰਾਂ ਤੋਂ ਮੰਗਦੀ ਆ, ਤੰਦਰੁਸਤੀਆਂ, ਕਮਾਈ 'ਚ ਵਾਧਾ, ਸਰਬੱਤ ਦਾ ਭਲਾ, ਹੈ ਨਾ, ਪੀਰ ਮੈਨੂੰ ਦੇਣ। ਦਿੱਤਾ ਤਾਂ ਬਹੁਤ ਕੁਛ ਆ, ਭਰੇ ਖਜ਼ਾਨੇ ਰਹਿਣ ਤੇ ਹੋਰ ਮਤਲਬ ਪੀਰ ਸਾਡੀ ਸੁਣਨ। ਆਹ ਦੇਖੋ ਚਿਰਾਗ ਸਵੇਰ ਦਾ ਹੀ ਮਤਲਬ ਬਲਦਾ ਪਿਆ ਚਿਰਾਗ। ਦੇਖੋ ਜੀ, ਜੇਠੇ ਵੀਰਵਾਰ ਤਾਂ ਆਪਾਂ ਨੂੰ ਮਤਲਬ ਦੇਗ ਦੇਣੀ ਪੈਂਦੀ ਆ, ਨਿਆਜ ਚਾੜ੍ਹਨੀ ਪੈਂਦੀ ਆ। ਅੱਠ ਦਿਨ ਚਲੋ ਨਹੀਂ ਹੋ ਸਕਦਾ ਹੈਗਾ, ਤੇ ਜੇਠੇ ਵੀਰਵਾਰ ਤਾਂ ਪੱਕਾ ਹੀ ਹੁੰਦਾ ਆ। ਤੇ ਦੇਖੋ ਜੀ, ਇਹ ਤਾਂ ਜਿਹੜੇ ਪੀਰ ਲੱਖ ਦਾਤਾ, ਇਹ ਤਾਂ ਸਿਰਫ ਵਾਸ਼ਨਾਂ ਦੇ ਭੁੱਖੇ ਹੁੰਦੇ ਆ, ਖਾਂਦੇ ਤਾਂ ਸਿਰਫ ਆਪਾਂ ਹੀ ਆ। ਸੋ ਇਹ ਗੱਲ ਆ, ਤੇ ਸਿਰਫ ਵਾਸ਼ਨਾਂ ਦੇ ਭੁੱਖੇ ਹੁੰਦੇ ਆ ਇਹ। ਤੇ ਖਾਣਾ ਜੋ ਵੀ ਸਿਰਫ ਜਿੱਦਾਂ ਵੀ ਆ, ਤੇ ਫਿਰ ਮਿਹਰ ਭਰਿਆ ਹੱਥ ਰੱਖਣ ਸਾਰਿਆਂ ਤੇ, ਤੰਦਰੁਸਤੀਆਂ ਦੇਣ ਸਾਰਿਆਂ ਨੂੰ। YouTube family ਦੇਖਦੇ ਸਾਰਿਆਂ ਨੂੰ, ਜਿਹੜੇ ਪੀਰਾਂ ਨੂੰ ਮੰਨਦੇ ਆ, ਹਨਾ। ਚਲੋ ਕਈ ਨਹੀਂ ਮੰਨਦੇ ਹੈਗੇ, ਉਹ ਉਹਨਾਂ ਦੀ ਮਰਜ਼ੀ ਆ ਕਿੱਦਾਂ ਹੈ ਨਾ, ਪਰ ਪੀਰ ਫਕੀਰ ਤਾਂ ਸਾਡੇ ਘਰ ਆ, ਹਨਾ, ਸਾਨੂੰ ਤਾਂ ਮੰਨਣਾ ਪੈਂਦਾ, ਅਸੀਂ ਮੰਨਾਂਗੇ ਵੀ। ਤੇ ਜੋ ਵੀ ਸਾਡੇ ਦੁੱਖ ਤਕਲੀਫਾਂ ਏ ਸਾਡੀਆਂ ਸੁਣਨ, ਤੇ ਸਾਡੀ ਇਹਨਾਂ ਅੱਗੇ ਅਰਜ਼ੋਈ ਆ, ਅਰਦਾਸ ਆ ਪੀਰ ਨਿਗਾਹੇ ਵਾਲੇ ਦੀ ਅੱਗੇ, ਹਨਾ। ਜੋ ਵੀ ਮੇਰੀ ਇਹਨਾਂ ਤੱਕ ਬੇਨਤੀ ਹੋਵੇ। ਮੇਰੇ ਖਿਆਲ 5 ਦਾ ਟਾਈਮ ਹੋ ਗਿਆ ਆ। ਤੇ ਮੈਂ ਮੱਥਾ ਟੇਕ ਲਿਆ ਜੀ। ਹਾਂਜੀ, ਹਵੇਲੀ ਤੋਂ ਹੁਣ ਮੈਂ ਘਰ ਆ ਗਈ ਆ ਤੇ ਪ੍ਰਸ਼ਾਦ ਮੈਂ ਚੜ੍ਹਾਤਾ ਆ ਪੀਰਾਂ ਦੇ, ਮੱਥਾ ਟੇਕ ਲਿਆ, ਅਰਦਾਸ ਬੇਨਤੀ ਅਰਜ਼ੋਈ ਕਰ ਲਈ ਆ। ਤਾਂ ਹੁਣ ਪ੍ਰਸ਼ਾਦ ਮੈਂ ਇਹਦੇ ਵਿੱਚ ਮਿਕਸ ਕਰ ਦੇਣਾ। ਤੇ ਫਿਰ ਬਾਅਦ ਚੋਂ ਮਤਲਬ ਪ੍ਰਸ਼ਾਦ ਫਿਰ ਮੱਥਾ ਟੇਕ ਲਿਆ ਤਾਂ ਹੁਣ ਪ੍ਰਸ਼ਾਦ ਹੁਣ ਛਕ ਲੈਣਾ ਹੈ, ਯਾਨੀ ਭੋਗ ਲੱਗ ਗਿਆ। ਤੇ ਪ੍ਰਸ਼ਾਦ ਨੂੰ ਇਹਦੇ ਵਿੱਚ ਕੌਲੀ 'ਚ ਪਾ ਕੇ ਤੇ ਥੋੜ੍ਹਾ ਹੀ ਪ੍ਰਸ਼ਾਦ ਫਿਰ ਕਰਮਾਂ ਨਾਲ ਪੀਰਾਂ ਨੂੰ ਮਿਲਦੀ ਆ। ਚਲੋ ਠੀਕ ਹੈ ਜੀ, ਅੱਜ ਦੇ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਕੱਲ੍ਹ ਮਿਲਦੇ ਕਿਸੇ ਨਵੇਂ ਵਲੌਗ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਲੱਗੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਓਕੇ ਬਾਏ, ਬਾਏ ਬਾਏ।